ਕੱਲ੍ਹ ਵੀ ਪ੍ਰਧਾਨ ਮੰਤਰੀ ਜੀ ਨਾਲ ਮੀਟਿੰਗ ਸੀ ਨੀਤੀ ਆਯੋਗ ਦੀ, ਉਹਦੇ ਵਿੱਚ ਵੀ ਮੈਂ ਇਹੀ ਕਿਹਾ ਕਿ ਸਾਤੋਂ ਚੌਲ ਵੀ ਚਾਹੀਦੇ ਆ। 182 ਲੱਖ ਮੀਟ੍ਰਿਕ ਟਨ ਚੌਲ ਦਿੰਨੇ ਆ ਜੀ ਦੇਸ਼ ਨੂੰ, 182 ਲੱਖ ਮੀਟ੍ਰਿਕ ਟਨ। ਜਾਂ ਹਾਲਾਂਕਿ ਚੌਲ ਆਪਣੇ ਪੰਜਾਬੀਆਂ ਦੀ ਖੁਰਾਕ ਨਹੀਂ ਹੈਗੀ। ਆਪਾਂ ਦਸਵੀਂ ਵਾਲੇ ਦਿਨ ਖੀਰ ਬਣਾਉਂਦੇ ਆ ਵੱਧ ਤੋਂ ਵੱਧ, ਜਾਂ ਜੇ ਕਿਤੇ ਕੋਈ ਫੰਕਸ਼ਨ ਹੋਵੇ ਉੱਥੇ ਚੌਲ ਧਰ ਲੈਣਾ, ਉਹ ਤਾਂ ਆਪਣਾ ਆਪਣਾ ਦਾਲ ਰੋਟੀ ਆਪਣਾ ਤਾਂ ਖੁਰਾਕ ਹੈ। ਪਰ ਦੇਸ਼ ਨੂੰ ਚੌਲ ਦੇਣ ਵਾਸਤੇ ਧਰਤੀ ਖਤਮ ਕਰ ਲਈ ਅਸੀਂ। 600 ਫੁੱਟ ਤੇ ਪਾਣੀ ਚਲਾ ਗਿਆ ਜੀ ਥੱਲੇ। ਪਾਣੀ 'ਚ ਪਤਾ ਨਹੀਂ ਕਿਹੜੇ ਕਿਹੜੇ ਹੈਵੀ ਮੈਟਲਸ ਨੇ। ਪਾਣੀ ਨਾ ਪੀਣ ਵਾਸਤੇ ਵਧੀਆ ਉਹ, ਨਾ ਫਸਲਾਂ ਵਾਸਤੇ। ਉਹ ਇੱਕੋ ਹੀ ਤਰੀਕਾ ਜੇ ਨਹਿਰਾਂ ਵਾਲਾ ਪਾਣੀ ਵਰਤ ਲਈਏ। 125 ਲੱਖ ਮੀਟ੍ਰਿਕ ਟਨ ਕਣਕ ਦਿੰਨੇ ਆ ਜੀ। ਫਿਰ ਦਾਲਾਂ ਵੀ ਚਾਹੀਦੀਆਂ, ਦਾਲਾਂ ਵੀ ਦਿੰਨੇ ਆ ਜੀ। ਸਰੋਂ, ਬਾਜਰਾ, ਮੱਕੀ, ਸਾਰਾ ਕੁਝ ਦੇਸ਼ ਨੂੰ 40% ਫੂਡ ਬਾਉਲ 'ਚ ਹਿੱਸਾ ਸਾਡਾ ਜੀ। ਤੇ ਪਾਣੀ, ਅਸੀਂ ਕਿ ਪਾਣੀ ਨਾ, ਪਾਣੀ ਨਹੀਂ ਕਹਿੰਦੇ ਤੁਹਾਨੂੰ ਦੇਣਾ। ਮੈਂ ਕਿਹਾ ਗਮਲਿਆਂ 'ਚ ਲਾਈਏ ਕਣਕ ਫਿਰ ਹੁਣ। ਪਾਣੀ ਨਹੀਂ ਦੇਣਾ, ਅਸੀਂ ਫਸਲਾਂ ਕਿੱਥੇ ਬੀਜੀਏ? ਇੱਥੇ ਖੁਸ਼ੀ ਪ੍ਰਗਟ ਕੀਤੀ ਜਾ ਰਹੀ ਹੈ ਕਿ ਕੂੜੇ ਦੇ ਡੰਪ ਸਾਫ਼ ਕਰਤੇ ਜੀ। ਦੇਖੋ ਕਿੱਡਾ ਵੱਡਾ ਕੰਮ ਹੋ ਗਿਆ ਨਾ। ਅਸੀਂ ਤਾਂ ਹਜੇ ਉੱਥੇ ਖੜੇ ਹਾਂ ਥੱਲੇ, ਹਜੇ ਟੋਬੇ ਠੀਕ ਕਰਨ ਵਾਲੇ ਪਏ ਨੇ ਸਾਰੇ, ਸਕੂਲਾਂ 'ਚ ਕਮਰੇ ਪਾਉਣ ਵਾਲੇ ਪਏ, ਲਾਇਬ੍ਰੇਰੀਆਂ ਬਣਾਉਣ ਵਾਲੀਆਂ ਪਈਆਂ। ਇਹ ਤੋਂ ਪਹਿਲਾਂ ਜਿਹੜੇ ਆਉਂਦੇ ਰਹੇ ਉਹਨਾਂ ਨੂੰ ਪਤਾ ਸੀ ਲੋਕਾਂ ਨੇ ਜਾਣਾ ਕਿੱਥੇ ਹੈ। 5 ਸਾਲਾਂ ਬਾਅਦ ਦੂਜੇ ਦੀ ਵਾਰੀ ਆਊ ਆਟੋਮੈਟਿਕਲੀ, ਫਿਰ ਉਹ ਤੋਂ ਤੰਗ ਹੋ ਕੇ ਫਿਰ ਸਾਡੀ ਵਾਰੀ ਆਊਗੀ। ਉਹ 5 ਸਾਲਾਂ ਜਿਹੜਾ ਲੁੱਟੇ ਲਾਟਿਆ ਹੁੰਦਾ ਸੀ ਉਹ ਸਾਂਭ ਲੈਂਦੇ ਸੀ, ਇਹਨਾਂ ਨੂੰ ਫੇਰ ਵਾਰੀ ਆ ਜਾਂਦੀ ਸੀ। ਆਹ ਚੱਲਦਾ ਰਿਹਾ ਬਸ। ਇੱਕ ਨਵੀਂ ਉਮੀਦ ਦੀ ਕਿਰਨ, ਇੱਕ ਹਨੇਰੀ ਸੁਰੰਗ ਦੇ ਵਿੱਚੋਂ ਸੂਰਜ ਦੀ ਕਿਰਨ ਵਾਂਗੂ ਆਮ ਆਦਮੀ ਪਾਰਟੀ ਨਿਕਲੀ। ਉਹਨੇ ਥੋੜ੍ਹਾ ਜਿਹਾ ਪਹਿਲਾਂ ਬੜੀਆਂ ਤਸ਼ੱਦਦ ਵੀ ਕੀਤੇ, ਜੇਲ੍ਹਾਂ ਜੂਲਾਂ 'ਚ ਵੀ ਭੇਜੇ, ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਕੋਈ ਪਾਰਟੀ ਹੋਰ ਨਾ ਖੜੀ ਹੋਵੇ, ਪਰ ਲੋਕਾਂ ਦੇ ਪਿਆਰ ਨੇ ਪਾਰਟੀ ਨੂੰ ਖੜੇ ਕੀਤਾ। ਦਿੱਲੀ ਤੋਂ ਸ਼ੁਰੂ ਹੋਏ, ਪੰਜਾਬ 'ਚ ਆਏ, ਫਿਰ ਰਾਜ ਸਭਾ ਦੇ ਵਿੱਚ ਇਸ ਵਕਤ 7 ਸਾਡੇ ਐਮਪੀ ਨੇ, 3 ਸਾਡੇ ਲੋਕ ਸਭਾ 'ਚ ਨੇ, ਗੋਆ 'ਚ ਸਾਡੇ ਐਮਐਲਏ ਨੇ, ਸਾਡੇ ਗੁਜਰਾਤ 'ਚ ਐਮਐਲਏ ਨੇ, ਸਾਡੇ ਜੰਮੂ ਕਸ਼ਮੀਰ 'ਚ ਡੋਡਾ ਤੋਂ ਐਮਐਲਏ ਸਾਡਾ ਆਮ ਆਦਮੀ ਪਾਰਟੀ ਦਾ। ਹੌਲੀ ਹੌਲੀ ਪਾਰਟੀ ਜਿਹੜੀ ਹੈ, ਹਜੇ 10-12 ਸਾਲਾਂ ਦੀ ਪਾਰਟੀ ਹੈ ਜੀ, ਹੌਲੀ ਹੌਲੀ ਪਾਰਟੀ ਅੱਗੇ ਵਧੂਗੀ, ਉਹ ਤੁਹਾਡੇ ਸਹਿਯੋਗ ਨਾਲ ਵਧੂਗੀ। ਕਿਉਂਕਿ ਬਾਕੀ ਪਾਰਟੀਆਂ, ਕਾਂਗਰਸ 1885 ਚ ਬਣੀ ਸੀ ਜੀ, ਤੇ ਉਹਨਾਂ ਦਾ ਪਹਿਲਾ ਕੌਂਸਲਰ 1930 ਚ ਜਿੱਤਿਆ ਸੀਗਾ ਜੀ ਕੌਂਸਲਰ। ਗਾਂਧੀ ਜੀ ਵੀ ਆ ਗਏ ਸੀ ਉਸ ਵੇਲੇ। ਮਤਲਬ 45 ਸਾਲ ਬਾਅਦ ਇੱਕ ਕੌਂਸਲਰ ਜਿੱਤਿਆ ਸੀ ਉਹਨਾਂ ਦਾ ਜੀ 1930 ਚ।
ਬੀਜੇਪੀ ਜਿਹਨੂੰ ਕਹਿੰਦੇ ਆ ਜਨਸੰਘ, 1958 ਚ ਬਣੀ ਸੀ। 26 ਸਾਲਾਂ ਬਾਅਦ 1984 ਚ ਦੋ ਐਮਪੀ ਆਏ ਸੀਗੇ। ਤੇ ਆਮ ਆਦਮੀ ਪਾਰਟੀ 2012 ਚ ਬਣੀ, 4 ਐਮਪੀ 2014 ਚ ਪੰਜਾਬ ਚੋਂ। ਆ ਵੀ ਤੁਹਾਡਾ ਵੀ ਪਟਿਆਲਾ ਤੋਂ, ਨਾਭਾ ਜਿਹੜਾ ਪਟਿਆਲੇ ਚ ਪੈਂਦਾ, 4 ਐਮਪੀ ਆ ਮਾਲਵਾ ਬੈਲਟ ਚੋਂ ਗਏ। 2017 ਚ ਮੁੱਖ ਵਿਰੋਧੀ ਧਿਰ ਬਣਾਤੇ ਤੇ 2022 ਦੇ ਵਿੱਚ 92 ਸੀਟਾਂ ਇਤਿਹਾਸ 'ਚ ਪਹਿਲੀ ਵਾਰ ਕਿਸੇ ਪਾਰਟੀ ਨੂੰ ਦੇ ਕੇ ਤੁਸੀਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਲਈ। ਔਰ ਸਾਡਾ ਕੰਮ ਹੈ ਉਸ ਫਤਵੇ ਦਾ ਸਤਿਕਾਰ ਕਰਨਾ, ਆਦਰ ਕਰਨਾ।